ਆ ਕਿਹਦਾ ਆ?
ਮੇਰਾ ਆ।
ਕੀ ਤੇਰਾ?
ਕੱਲ ਤੂੰ ਹੀ ਗਿਆ ਸੀ ਨਾ ਤੂੰ।
ਕੈਨੇਡਾ ਵਾਲਿਓ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।
ਆ ਵੀ ਆ।
ਓ ਵਾਹ,
ਉਹ ਬਈ ਤੁਹਾਨੂੰ ਪ੍ਰੂਫ ਲੱਗੇ ਆ ਹੁਣ ਦੱਸਣ।
ਦਿਖਾਲ ਦੀਏ ਚੱਲ ਇਦਾਂ।
ਚੱਲਣ ਦਿਆ ਆ। ਓ ਪੱਗ ਬੰਨ ਹੋ ਰਹੀ ਹੈ। ਅੱਜ ਕਹਿੰਦੇ ਮੈਂ ਪੱਗ ਬੰਨ ਕੇ ਦੇਖਣੀ ਆ। ਪੱਗ ਬੰਨਣ ਦੇ ਆ ਇਹਨਾਂ ਦਾ ਸ਼ੌਂਕ ਆ।
ਅੱਜ ਦੂਜੀ ਵਾਰੀ ਪੱਗ ਬੰਨਣ ਲੱਗਾ।
ਸਾਰੇ ਜਣੇ ਕਹਿੰਦੇ ਆ ਆਪਣੀ ਸਾਸੂ ਮੰਮੀ ਦੇ ਫੁੱਲ ਬੱਚੇ ਦਿਖਾਓ, ਮਤਲਬ ਕਿ ਸਾਰੇ ਬੱਚੇ ਦਿਖਾਓ। ਸਾਰੇ ਬੱਚੇ ਹੁਣ ਕਰਨੇ ਪੈਣੇ ਆ ਇਕੱਠੇ, ਕਿਉਂਕਿ ਕੋਈ ਦਾ ਵਿਆਹ ਆ, ਸਾਰੇ ਮਤਲਬ ਕਿ ਵਿਆਹੇ ਆ।
ਸਾਰੇ ਵਿਆਹੇ ਆ ਜੀ, ਉਹ ਕਿਤੇ ਫੰਕਸ਼ਨ ਕੋਈ ਹੋਊਗਾ ਤਾਂ ਫੇਰ ਇਕੱਠੇ ਹੋਣਗੇ ਸਾਰੇ ਜਾਣੇ।
ਤੇ ਕਿਉਂਕਿ ਸਾਰਿਆਂ ਦਾ ਅਲੱਗ-ਅਲੱਗ ਟਾਈਮ ਲੱਗਦਾ ਆ, ਕੋਈ ਕਿਤੇ ਕਦੋਂ ਆਉਂਦਾ, ਕੋਈ ਕਿਸੇ ਵੇਲੇ ਆਉਂਦਾ। ਇਸ ਕਰਕੇ ਸਾਰੇ ਕੰਪਲੀਟ ਜਿਹੜੀ ਉਸਲੇ ਦਿਖਾਵਾਂਗੇ ਜਿਸਲੇ ਕੋਈ ਫੰਕਸ਼ਨ ਵਗੈਰਾ ਹੋਊਗਾ ਜਾਂ ਫਿਰ।
ਆਹ ਹੱਥ 'ਚ ਇਹ ਕਿੱਦਾਂ ਦਾ ਵਾ ਡੰਡਾ?
ਇਹ ਆਇਆ ਹੈ ਜੀ ਸਾਨੂੰ ਪਾਰਸਲ ਕੈਨੇਡਾ ਤੋਂ।
ਪਾਰਸਲ ਆਇਆ ਪਹਿਲੇ ਤਾਂ।
ਹੁਣ
ਪਾਰਸਲ ਇਦਾਂ ਕਿ
ਪਹਿਲੀ ਗੱਲ ਤਾਂ ਹੁਣ ਸਾਰਿਆਂ ਨੇ ਕਹਿਣਾ ਹੈ ਕਿ ਤੁਸੀਂ ਰੋਜ਼ ਹੀ ਪਾਰਸਲ, ਰੋਜ਼ ਹੀ ਪਾਰਸਲ।
ਕਈ ਵਾਰੀ ਕਹਿੰਦੇ ਕਿ ਆਪ ਹੀ ਪੈਕ ਕਰਕੇ ਆਪ ਹੀ ਦਿਖਾ ਲਈ ਜਾਂਦੇ ਆ। ਉਹ ਵੀ ਸਬੂਤ ਦਿਖਾ ਲੈਣੇ, ਰੁਕ ਜਾ, ਪਹਿਲੇ ਸਬੂਤ ਦਿਖਾ ਦਈਏ, ਫੇਰ ਖੋਲਦੇ ਇਹਨੂੰ। ਪਹਿਲੇ ਇਹ ਖੋਲ ਲਈਏ, ਪਹਿਲੇ ਇਹਨੂੰ ਖੋਲਦੇ, ਫੇਰ ਸਬੂਤ ਦਿਖਾਣਾਂਗੇ ਲਾਸਟ ਵਿੱਚ।
ਸਬੂਤ। ਤੇ ਆ ਆਇਆ ਜੀ ਪਾਰਸਲ। ਪਾਰਸਲ ਬਈ ਉਂਝ ਤਾਂ ਸਾਨੂੰ ਕੈਨੇਡਾ ਤੋਂ ਹੀ ਆ, ਅਸੀਂ ਤਾਂ ਇਹਦੇ ਵਿੱਚ ਕੋਈ ਡਾਊਟ ਨਹੀਂ ਹੋ।
ਪਹਿਲੇ ਅਮਰੀਕਾ ਤੋਂ ਆਏ ਸੀ, ਹੁਣ ਕੈਨੇਡਾ ਤੋਂ ਆਏ ਆ ਦੋ ਪਾਰਸਲ।
ਹਾਂ, ਹੁਣ ਲਾ ਅਮਰੀਕਾ, ਹੁਣ ਕੈਨੇਡਾ, ਫੇਰ ਅੱਗੇ ਤੋਂ ਬਾਣੀ।
ਆ ਵੀ ਪਾਰਸਲ ਜਿਹੜਾ ਕੈਨੇਡਾ ਤੋਂ ਹੀ ਆਇਆ। ਆਓ ਜੀ, ਪਾਰਸਲ ਜਿਹੜਾ ਆ ਗਿਆ ਜੀ ਸਾਨੂੰ ਆਇਆ ਕੈਨੇਡਾ ਤੋਂ। ਇਹਦੇ ਵਿੱਚ ਪਤਾ ਨਹੀਂ ਕੀ ਆ ਕੀ ਨਹੀਂ ਹੈਗਾ, ਇਹ ਖੋਲ ਕੇ ਪਤਾ ਲੱਗੂ।
ਸਹਿਜ ਕਹਿੰਦੀ ਡੰਡਾ ਆ।
ਇਹ ਖੋਲ ਕੇ ਪਤਾ ਲੱਗੂਗਾ। ਡੰਡਾ ਡੰਡਾ ਕਿਹਦੇ ਲਈ ਆਇਆ? ਤੇਰੇ ਲਈ।
ਇਹ ਡੰਡਾ ਕਿਹਦੇ ਲਈ ਖੇਲਣਾ? ਮੇਰੇ ਲਈ, ਤੇਰੇ ਡੰਡਾ ਮਾਰਨ ਲਈ। ਤੇ ਪਾਰਸਲ ਨੂੰ ਕਰਾਂਗੇ ਓਪਨ, ਮਤਲਬ ਕਿ ਇਹਨੂੰ ਖੋਲਾਂਗੇ। ਇਹਦਾ ਖੋਲਣ ਦਾ ਸਿਸਟਮ ਤਾਂ ਮੈਨੂੰ ਲੱਗਦਾ ਆ ਔਖਾ।
ਜੱਸੂ ਪੁੱਤ,
ਹਾਏ ਹਾਏ, ਵਿਗੜ ਗਈ, ਵਿਗੜ ਗਈ, ਵਿਗੜ ਗਈ, ਵਿਗੜ ਗਈ।
ਕੀ ਗੱਲ ਆ?
ਪਾਰਸਲ ਖੋਲ ਲੈਂਦੇ ਪੁੱਤ,
ਇਹ ਚ ਹੈਗਾ ਕੀ ਆ? ਖੋਲ ਕੇ ਪਤਾ ਲੱਗਣਾ।
ਖੋਲ ਕੇ ਪਤਾ ਲੱਗਣਾ। ਦੱਸ, ਖੋਲੋ
ਖੋਲੀਏ ਹੁਣ, ਕਰੀਏ ਸਟਾਰਟ ਕੰਮ।
ਕਿੱਥੇ ਗਈ?
ਇਹਨੂੰ। ਜੱਸੂ ਨੂੰ ਵੀ ਨਾਲ ਲੈ ਲਓ, ਜੱਸੂ ਨੂੰ ਵੀ ਲੈ ਲਓ, ਖੇਲੀ ਜਾਊਗੀ।
ਉਹਦਾ ਰੋਣ ਦਾ ਕੰਮ ਆ। ਆ ਆ ਲੈ, ਲੈ ਆ ਲੈ, ਆ ਲੈ, ਆ ਲੈ।
ਲੈ ਸਹਿਜ ਕਹਿੰਦੀ ਬੈਟ ਬਾਲ ਆ।
Bat ball.
ਹਾਂ ਜੀ, ਲੈ ਲੈ।
ਹਾਂ, ਬੈਟ ਬਾਲ ਵੀ ਹੋ ਸਕਦਾ।
ਪਤਾ ਥੋੜੀ ਕੀ ਹੋ ਸਕਦਾ ਹੈ।
ਉਹ ਬੈਟ ਬਾਲ ਹੀ ਆ।
ਐਦਾਂ ਨਾ ਕੱਟ, ਦੂਜੀ ਤਰ੍ਹਾਂ ਕੱਟ, ਕੈਂਚੀ ਨਾਲ ਉਹਨਾਂ ਕਰਦ ਨਾਲ। ਵਿੱਚ ਕੋਈ ਚੀਜ਼ ਹੋਈ, ਉਹ ਵੀ ਨਾਲ ਹੀ ਵੱਢ ਹੋ ਜਾਣੀ।
ਨਹੀਂ ਵੱਢ ਹੁੰਦੀ,
ਕਰ ਲਾ
ਖੋਲ ਕੇ ਪਤਾ ਲੱਗਣਾ।
ਆ, ਖੋਲ ਇਹਨੂੰ। ਮੇਰੇ ਕੋਲ ਚੀਜ਼ ਹੋਈ, ਕੈਂਚੀ ਨਾਲ ਕੱਟ ਹੋ ਜਾਣੀ ਉਹ ਨਾਲ ਹੀ।
ਸੌ ਸੌ
ਐਦਾਂ ਖੋਲ,
ਲੋ ਬਈ, ਹੁਣ ਇਹ ਖੋਲਣ ਲੱਗੇ ਆ,
ਛੀ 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 ਛੀ
ਟਾਈਮ ਤਾਂ ਲੱਗੂਗੀ।
ਮੈਂ ਕਾਲੀ ਕਾਲੀ ਨਾ ਖੋਲਿਆ।
ਛੀ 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 ਛੀ।
ਮੈਂ ਕਾਹਲੀ ਕਰਨੀ ਫਿਰ
ਐਦਾਂ ਹੀ ਮੈਂ ਕਹਿਣਾ ਕੈਂਚੀ ਨਾਲ ਕਹੋ ਨਾ, ਮਤਲਬ ਕਿ ਕਰਦ ਨਾਲ ਏਦਾਂ ਮਾੜਾ ਜਿਹਾ ਫੇਰ ਕੇ ਡੂੰਘਾ ਕਰੀ ਜਾ ਉਹਨੂੰ, ਦੇੜੀ ਜਾ।
ਹੈਗਾ ਫੜੂ।
ਹਾਏ,
ਬੈਟ ਬਾਲ ਲੱਗਦਾ ਮੈਨੂੰ ਤਾਂ, ਪੱਕਾ ਬੈਟ ਬਾਲ ਹੀ।
ਗੱਤਾ ਹੀ ਤਾਂ ਨਹੀਂ ਕਿਤੇ ਭੇਜਦਾ।
ਇਹ ਕਦੀ ਆਇਆ ਗੱਤਾ ਗੁੱਤਾ ਜਿਹੜਾ ਅੱਜ ਹੋਣਾ ਹੈ?
ਉਹ ਖੁੱਲ ਗਿਆ, ਖੁੱਲ ਗਿਆ। ਕੀ ਦਿਖਿਆ ਵਿੱਚ? ਦੇਖੀ ਕੀ ਹੈ?
ਉਹ ਕਾਲਾ ਜਿਹਾ
ਦੇਖਦਾ ਹੀ ਵਿੱਚ ਕੀ ਹੈ?
ਡੰਡਾ ਜਿਹਾ ਇਹਦਾ ਕੋਈ
ਕਾਲਾ ਜਿਹਾ ਕਾਲਾ ਜਿਹਾ।
ਡੰਡਾ ਜਿਹਾ।
ਆ ਗਈ ਵਿੱਚ।
ਸਿਲਵਰ ਕਲਰ।
ਖੋਲ, ਸਾਰਾ ਖੋਲ।
ਕੱਚ ਦਾ, ਕੱਚ ਦਾ।
ਏਦੀ ਨਿਕਲਦਾ ਨਿਕਲਦਾ ਇੱਥੋਂ ਗੱਭੇ ਪਾੜ ਦੇ।
ਸਹਿਰ ਕਹਿੰਦੀ ਕੱਚ ਦਾ ਆ।
ਕੱਚ ਦਾ।
ਰੰਗ ਦਾ ਸਹੀ ਜਾਂਦਾ।
ਮੈਂ ਤਾਂ ਸਾਰੇ ਸਕੂਲ ਵਾਲੇ ਨਿਆਣਿਆਂ ਨੂੰ ਕਿਹਾ ਸਾਰਾ ਕੁਝ ਮੇਰਾ ਕੱਟ ਵਿੱਚ।
ਪਤਾ ਨੀ ਕੀ ਹੋਇਆ।
ਡੰਡਾ ਜਿਹਾ ਹੀ ਲੱਗਦਾ ਮੈਨੂੰ।
ਉਹ ਡੰਡਾ ਯਾਰ ਮੇਰਾ
ਲਓ ਜੀ, ਗਿਫਟ ਓਪਨਿੰਗ ਜਿਹੜੀ ਹੋ ਗਈ ਆ।
ਨਹੀਂ, ਉਹ ਯਾਰ ਉੱਪਰ ਹੀ ਆ।
ਵਿੱਚੋਂ ਨਿਕਲਿਆ ਦੇਖੋ ਕੀ ਆ।
ਫਿਰ ਭਾਈ
thank you ਜੀ ਜਿਨ੍ਹਾਂ ਨੇ, ਕੈਨੇਡਾ ਵਾਲਿਓ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।
ਆ ਵੀ ਆ।
ਆ ਹੀ ਆ।
ਓ ਵਾਓ, ਇਹ ਕੀ ਆ ਗਿਆ ਰੇ?
ਉੱਪਰ।
ਅਰੇ ਬੇਬੀ, ਇਹ ਕੀ ਆ ਗਿਆ?
ਯਾਰ ਟੱਚ।
ਇਹ ਮੈਨੂੰ ਉਹ ਲੱਗਦਾ ਆ ਪੇਪਰ ਰਸੋਈ ਚ ਲਾਉਣ ਲਈ।
ਉਹੀ ਕਹਿੰਦੇ ਆ ਅਸੀਂ।
ਹਾਂ, ਮੈਨੂੰ ਵੀ।
ਹੈ?
ਉਹੀ ਕਹਿੰਦੇ ਆ।
ਮੈਨੂੰ ਸੁਣਿਆ ਹੀ ਨਹੀਂ, ਮੰਮੀ ਕਹਿੰਦੀ ਉਹੀ ਕਹਿੰਦੇ ਆ।
ਮੈਂ
ਦਿਖਾੜ ਪੇਪਰ ਕਿੱਥੋਂ
ਬਾਹਰ ਤੇ ਬਾਹਰ ਪੇਪਰ ਆ।
ਹੈਂ?
ਯਾਰ ਉਹੀ ਆ।
ਓ ਯਾਰ, ਉਹੀ ਆ।
ਵਾਲ ਪੇਪਰ ਆ।
ਬਾਹਰ ਪੇਪਰ ਆ।
ਕਾਗਜ਼ ਵਾਲਾ ਆ। ਰੁਕ ਜਾ ਯਾਰ।
ਨਹੀਂ ਨਹੀਂ, ਕਾਗਜ਼ ਵਾਲਾ ਨਹੀਂ ਹੈਗਾ।
ਇਹ ਆ।
ਰੁਕ ਜਾ, ਮੈਨੂੰ ਵੀ ਵਿੱਚ ਲੈਣ ਦੋ।
ਓਏ, ਇਹ ਕੀ ਲੈ?
ਓ ਵਾਓ,
ਹਾਏ, ਟੈਲਾਂ ਵਾਂਗੂ ਆ।
ਓਏ, ਟਰਨਾ ਕਿੱਦਾਂ?
ਟੈਲਾਂ ਹੁੰਦੀਆਂ।
ਨਹੀਂ, ਇਹ ਵਾਟਰਪ੍ਰੂਫ ਆ।
ਵਾਟਰਪ੍ਰੂਫ ਆ।
ਵਾਟਰ ਪ੍ਰੂਫ ਆ।
ਅੱਛਾ, ਟਾਇਲ ਵਾਂਗੂ ਆ।
ਉਹ
ਆਇਆ ਜੀ ਜਿਹੜਾ ਗਿਫਟ ਆਇਆ ਸਾਨੂੰ ਕੈਨੇਡਾ ਤੋਂ, ਇਹ ਆਇਆ ਟਾਇਲ ਵਾਂਗੂ ਆ। ਇਹ ਦੇਖਦੇ ਆਪਾਂ ਹੁਣ ਕਿੱਥੇ ਸੈਟਿੰਗ ਹੁੰਦੀ ਹੈ ਇਹਦੀ।
ਪੇਪਰ।
ਵਾਟਰ।
ਮਾਤਾ ਕਹਿੰਦੀ ਤੇੜਾ ਕਾਹਤੋਂ ਇੰਨੀਆਂ ਤੇ ਟਾਇਲਾਂ ਨਹੀਂ ਹੁੰਦੀਆਂ ਇਦਾਂ ਉਦਾਂ ਟਾਇਲ ਆ
ਟੈਲਾਂ ਵਾਲੀਆਂ ਡਿਜ਼ਾਈਨ ਟੈਲਾਂ ਵਾਲਾ।
ਇੰਨਾ ਥੋੜਾ ਵਾ ਲੱਗ ਕਿੱਦਾਂ
ਵੇ, ਟਾਇਲ ਵਾਂਗੂ ਆ।
ਇਹਦੇ ਕਿੱਦਾਂ ਹੀ ਹੋ ਰਹਿੰਦਾ ਬਸ।
ਲੱਗੂਗਾ?
ਨਹੀਂ, ਏਦਾਂ ਹੀ ਆ।
ਆ ਜਾਣਾ ਮੈਨੂੰ ਲੱਗਦਾ ਸੈਲਫ ਤੇ ਆਜੂ ਸਾਡੀ,
ਹਾਂ, ਸੈਲਫ ਤੇ ਆਇਆ।
ਆ ਕੇ ਬਸ ਵੀ ਰਹਿਣਾ।
ਸਾਹਮਣੇ ਨਹੀਂ ਆਉਣਾ ਜਿੱਦਾਂ।
ਸੈਲਫ ਤੇ ਆ ਜਾਣਾ।
ਥੱਲੇ ਹੀ ਆਉਣਾ।
ਕਿੰਨੇ ਮੀਟਰ ਦਾ?
ਦੀਦੀ ਤਾਂ ਕਹਿੰਦੇ ਸੀ ਜੇ ਹੋ ਚਾਹੀਦਾ ਦੱਸ ਦਿਓ।
ਜੋ
ਕੋਈ ਨਾ ਦੀਦੀ, ਇੰਨਾ ਬਹੁਤ ਆ।
ਯਾ।
ਅੱਛਾ, ਇਹ ਸੀ, ਸਾਨੂੰ ਪਤਾ ਹੀ ਨਹੀਂ ਸੀ ਕੀ ਇਹ ਲਾਉਣਾ ਫੇ ਕਿੱਦਾਂ ਆ।
Thank you ਦੀਦੀ ਤੁਹਾਡਾ।
ਬਹੁਤ ਸੋਹਣਾ ਦੀਦੀ, ਬਹੁਤ ਜ਼ਿਆਦਾ।
ਫੱਟੇ ਦਾ ਹਿੱਸੇ ਤੇ ਲਾਉਣਾ।
ਇੱਥੇ ਵੀ ਆਣਾ।
ਹੋਰ ਕਿੱਦਾਂ ਫਿਰ?
ਨਹੀਂ ਨਹੀਂ, ਲੱਗਣਾ ਹੋਣਾ ਕਾਏ ਨਾ। ਦੱਸਿਓ ਜੀ ਸਾਰਿਆਂ ਨੇ ਕਮੈਂਟ ਬਾਕਸ ਵਿੱਚ, ਇਹ ਜਿਹੜਾ ਪੇਪਰ ਆਪਾਂ ਕਿੱਦਾਂ ਲਾਈਏ ਇਹਨੂੰ, ਸਾਨੂੰ ਪਤਾ ਨਹੀਂ ਕਿੱਦਾਂ ਲੱਗਣਾ ਇਹ।
ਚੇਪਣਾ ਹੋਣਾ ਆ।
ਨਹੀਂ ਨਹੀਂ, ਟੇਪੀ ਟੂਪੀ ਨਹੀਂ ਹੈਗੀ ਇਹ, ਕੰਧ ਤੇ ਉੱਥੇ ਲੱਗਣਾ ਕਿਤੇ ਤੇ ਉਹਦੇ ਨਾਲ ਲੱਗਣਾ, ਐਸ ਆਰ ਹੁੰਦੀ ਆ।
ਏਦਾਂ ਹੀ
ਨਹੀਂ, ਚੇਪੀ ਆ ਯਾਰ ਆਹ।
ਚੇਪੀ ਆ।
ਹਾਂ।
ਨਾ ਲਾ ਫੇ, ਜਿਹਨੇ ਲਾਉਣਾ ਉਹ ਲਾ ਦਿਓ।
ਆਹ ਆਹ।
ਨਾ ਲਾ ਫੇ ਤਾਂ ਚਿੰਬੜਦਾ।
ਨਾ ਫਿਰ ਲਓ।
ਆਹੋ, ਕਿਉਂਕਿ ਮੈਨੂੰ ਤਾਂ ਪਤਾ ਗਗਨ ਨੇ ਮੰਗਾਏ ਸੀ ਨਾ, ਮੇਰੀ ਭੈਣ ਨੇ, ਤੇ ਉਹਨੇ ਮੈਨੂੰ ਦੱਸਿਆ ਸੀ ਕਿ ਉਹ ਇੱਦਾਂ ਕਹਿੰਦੇ ਚਿਪਕ ਜਾਂਦੇ।
ਦੇਖੋ ਜੀ, ਪਹਿਲੀ ਤਾਂ ਗੱਲ ਕੋਈ ਇਦਾਂ ਕਰਦਾ ਨਹੀਂ ਆਪੂ ਪੈਕ ਕਰਕੇ ਤੇ ਆਪ ਹੀ ਗਿਫਟ ਕਹਿ ਦੇਵੇ ਇੱਥੋਂ ਆਏ ਆ। ਤੇ ਤੁਹਾਨੂੰ ਆਪਾਂ ਹੁਣ ਸਾਰੇ ਕੁਝ ਦਿਖਾਲਦੇ ਆ ਕਿ ਕਿੱਥੋਂ ਸਾਨੂੰ ਆਇਆ ਗਿਫਟ ਤੇ ਕਿੰਨੇ ਘੱਲਿਆ ਆ ਤੇ ਕੀ ਚੱਕਰ ਆ ਤੇ ਕੀ ਨਹੀਂ ਹੈਗਾ ਚੱਕਰ।
ਜਿਹੜਾ ਆਪਾਂ ਨਾ ਲਾਉਣਾ ਨਾ, ਇਹਦਾ ਕੱਲ ਵਲੋਗ ਆਊਗਾ ਕਿ ਅੱਜ ਲਾ ਦਈਏ?
ਅੱਜ ਕਿੱਥੋਂ ਲੱਗਣਾ ਹੈ? ਟਾਈਮ ਦੇ ਕਿੰਨਾ ਹੋ ਗਿਆ? ਰੋਟੀ ਪਾਣੀ ਦਾ ਕਰਨਾ, ਸਾਰਾ ਕੁਝ ਕਰਨਾ।
ਕਦੇ ਡੋਕਰੇ ਥੋੜੀ
ਹੁਣ ਮੈਂ ਦੇਖਦੀ ਆ ਕਿ ਇੱਦਾਂ ਕੀ ਬਣੂਗਾ ਸਿਸਟਮ। ਸਾਰੀ ਰਸੋਈ ਦੀ ਜਿੱਥੇ ਰਿਪੇਅਰ ਵੀ ਕਰਾਂਗੇ, ਜਿਹੜੇ ਕੰਧਾਂ ਕਾਲੀਆਂ ਲੱਗਦੀਆਂ ਉਹਨਾਂ ਦੀ ਵੀ ਰਿਪੇਅਰ ਕੱਲ ਹੋ ਜੂਗੀ। ਇਸ ਕਰਕੇ ਕੱਲ ਆਪਾਂ ਲਾਵਾਂਗੇ, ਹਨਾ? ਹਨਾ ਅੰਮੀ?
ਹਾਂ, ਕੱਲ ਨੂੰ ਲਾ ਲਿਓ।
ਕਿਉਂਕਿ ਜਿਹੜੇ ਉਹੀ ਨਾਲੇ ਪਲਾਸਟਰ ਨਾਲ ਜਿਹੜੇ ਕੰਧਾਂ ਕਾਲੀਆਂ ਦਿੱਤੀਆਂ ਉਹ ਵੀ ਪਲਾਸਟਰ ਹੋ ਜੂ।
ਨਾਲੇ ਉਹ ਚੰਗੀ ਤਰ੍ਹਾਂ ਸਫਾਈ ਹੋ ਜਾਊ ਉੱਥੇ। ਹਾਂ।
ਤੇ ਇਹ ਹੁਣ ਜੇ ਇਹ ਲਾ ਦਿੱਤਾ ਫਿਰ ਜਿਹੜੇ ਨਿੱਕੇ ਨਿੱਕੇ ਟੋਏ ਬਣੇ ਆ ਨਾ, ਉਹਨਾਂ ਵਿੱਚ ਇਹ ਚੰਗੀ ਤਰ੍ਹਾਂ ਲੱਗਣਾ ਨਹੀਂ, ਪਲੇਨ ਨਹੀਂ ਦਿਸਣਾ ਜਿੱਦਾਂ।
ਟਾਈਮ ਲੱਗਣਾ, ਟਾਈਮ ਵੀ ਥੋੜਾ ਹੁਣ।
ਉਹੀ ਇਹ ਜਿੱਦਾਂ ਪਲੇਨ ਦਿਸਦਾ ਨਾ, ਇਦਾਂ ਨਹੀਂ ਦਿਸਣਾ ਜਿੱਦਾਂ ਟਾਈਲਾਂ ਲੱਗੀਆਂ ਹੁਣ ਪਲੇਨ।
ਤਾਂ ਲਾ ਤਸੱਲੀ ਨਾਲ।
ਲਓ ਵੀ ਹੁਣ ਤੁਸੀਂ ਪਹਿਲੇ ਤਾਂ ਸਬੂਤ ਦਿਖਾ ਲਓ ਕਿ ਕਈ ਵਿੱਚ ਕਹਿੰਦੇ ਆ ਕਿ ਗਿਫਟ ਤੁਸੀਂ ਆਪ ਪੈਕ ਕਰਕੇ ਆਪ ਕਹਿ ਦਿੰਦੇ ਇੱਦਾਂ, ਤੇ ਇੱਕ ਕਹਿ ਰਹੇ ਸੀਗੇ ਤੁਹਾਨੂੰ ਕੈਨੇਡਾ ਕਨੂਡਾ ਤੋਂ ਕਿਤੇ ਨਹੀਂ ਆਉਂਦੇ ਹੈਗੇ, ਤੁਸੀਂ ਆਪੇ ਹੀ ਆਪੂ ਪੈਕ ਕਰਕੇ ਆਪੇ ਮੰਗਾਈ ਜਾਂਦੇ ਆ। ਇੱਕ ਤਾਂ ਕੱਲ੍ਹ ਕਹਿੰਦੇ ਕਿ ਸਾਨੂੰ ਤੁਹਾਡੇ ਹਾਸੇ ਤੋਂ ਪਤਾ ਲੱਗਦਾ ਕਿ ਤੁਸੀਂ ਆਪ ਹੀ ਮੰਗਾਇਆ ਕੱਪ ਜਾਂ ਬੱਚੇ ਦਾ, ਜਿਹੜਾ ਬੱਚੇ ਦਾ ਕੱਪ ਕਹਿੰਦੇ ਆਪ ਮੰਗਾਇਆ ਤੁਸੀਂ,
ਦੱਸ ਉਹ ਹੀ ਸੋ। ਦੱਸ, ਉਦਾਂ ਹੀ ਬਣਾ ਸਕਦਾ ਬੰਦਾ।
ਮੰਮੀ ਕਹਿੰਦੇ ਉਦਾਂ ਹਾਸਾ ਨਹੀਂ ਆ ਸਕਦਾ।
ਬੱਚੇ ਦਾ ਜਿਹੜਾ ਕੱਪ ਕਹਿੰਦੇ ਆਪ ਮੰਗਾਇਆ ਤੁਸੀਂ, ਸਾਨੂੰ ਤਾਂ ਆਪ ਬੜਾ ਹਾਸਾ ਆਇਆ ਕਮੈਂਟ ਦੇਖ ਕੇ।
ਹਾਏ ਹਾਏ।
ਤੇ ਬਾਕੀ ਕੋਈ ਗੱਲ ਨਹੀਂ, ਤੁਹਾਡਾ ਕਹਿਣਾ ਵੀ ਜਾਇਜ਼ ਆ।
ਤਿੰਨ ਕੱਪ ਆ ਕੁੜੀ ਮੇਰੀ ਦੇ।
ਤੇ ਅਸੀਂ ਹੁਣ ਤੁਹਾਨੂੰ ਦੱਸਦੇ ਹਾਂ ਕਿ ਤੁਹਾਨੂੰ ਕਿੱਥੋਂ ਆਏ ਆ। ਆਪਾਂ WhatsApp 'ਤੇ ਤੁਹਾਨੂੰ ਸਕਰੀਨ ਜਿਹੜੇ ਰਿਕਾਰਡਿੰਗ ਉਹ ਤੱਕ ਸੁਣਾ ਦਿੰਦੇ ਹਾਂ ਜੋ ਅਸੀਂ ਗੱਲਾਂ ਕੀਤੀਆਂ ਬਾਹਰ ਕੈਨੇਡਾ ਦੀਦੀ ਹੁਣਾਂ ਨਾਲ, ਤੇ ਉਹ ਆਪਾਂ ਤੁਹਾਨੂੰ ਮਾੜੀ ਜਿਹੀ ਨਿਗਾਹ ਕਰਾ ਦਿੰਦੇ ਹਾਂ, ਜ਼ਿਆਦਾ ਤਾਂ ਨਹੀਂ ਕਿਉਂਕਿ ਅਗਲੇ ਦੀ ਪ੍ਰਾਈਵੇਸੀ ਹੁੰਦੀ ਆ, ਇਸ ਕਰਕੇ ਤੁਹਾਨੂੰ ਆਪਾਂ ਥੋੜ੍ਹਾ ਜਿਹਾ ਦਿਖਾ ਲਾਂਗੇ। ਇਹ ਸਿਰਫ ਇਸ਼ਾਰਾ ਹੀ ਦੇਣਾ ਤੁਹਾਨੂੰ ਕਿ ਗਿਫਟ ਸਾਨੂੰ ਕਿੱਥੋਂ ਆਇਆ ਸੀ, ਕਿੱਥੋਂ ਨਹੀਂ ਆਇਆ ਸੀ। ਠੀਕ ਹੈ ਜੀ। ਕੰਧ ਵਾਲੀ ਸਾਈਡ ਜਿਹੜੀ ਇਹ ਪ੍ਰੋਪਰ ਨਹੀਂ ਹੈਗਾ ਉੱਥੇ ਸਾਡੀ ਗਿੱਠੀ ਦੇ, ਤੇ ਕੰਧ ਵਾਲੀ ਸਾਈਡ ਆਪਾਂ ਥੋੜ੍ਹੀ ਰਹਿਣ ਦਾਂਗੇ ਤੇ ਬਾਕੀ ਲਾ ਦਾਂਗੇ। ਤੁਸੀਂ ਬਲੌਗ ਨਾਲ ਇੱਥੇ ਬਣੇ ਰਹੋ, ਅਸੀਂ ਪੂਰਾ ਅਟੈਚ ਕਰਨਾ, ਨਾਲ ਲਾਉਣਾ ਇਹ, ਤੇ ਲਗਾ ਕੇ ਤੇ ਤੁਸੀਂ ਦੇਖਿਓ ਫਿਰ ਕਿੱਦਾਂ ਦਾ ਲੱਗਿਆ। ਲਓ ਜੀ, ਇਹਦੇ ਕੀ ਕਰਨੀ ਹੁਣ, ਲਗਾਉਣਾ ਨਹੀਂ ਹੁਣ,
ਇਹ ਲਗਾ ਦੇਣਾ ਸੀ ਜਿੱਦਾਂ ਹੁਣ ਨਾ ਨਿੱਕੇ ਨਿੱਕੇ ਟੋਏ ਪਏ ਆ, ਹੁਣ ਉੱਥੋਂ ਉੱਚਾ ਨੀਵਾਂ ਹੋ ਜਾਣਾ, ਫਿਰ ਸੋਹਣਾ ਨਹੀਂ ਲੱਗਣਾ। ਇਸ ਕਰਕੇ ਨਾ ਮੈਂ ਹਾਂ ਇਹਦੀ ਰਿਪੇਅਰ ਕਰਕੇ ਇਹਨੂੰ ਪਲਾਸਟਰ ਕਰਕੇ ਨਾ ਫੇਰ ਹੋਣਾ ਆ, ਜਾਂ ਫਿਰ ਰਿਪੇਅਰ ਇਹਦੀ ਸਵੇਰ ਨੂੰ ਅਸੀਂ ਕਰ ਲਾਂਗੇ, ਸ਼ਾਮ ਤੱਕ ਅਸੀਂ ਲਗਾ ਲੈਣਾ ਕੱਲ ਨੂੰ, ਹਨਾ, ਜਿਹੜਾ ਸੁੱਕ ਵੀ ਜਾਊਗਾ।
ਕੱਲ੍ਹ ਨੂੰ ਸਾਰੀ ਇਹਦੀ ਰਿਪੇਅਰ ਕਰਕੇ ਫਿਰ ਲਗਾਉਣਾ, ਮਤਲਬ ਕਹਿਣ ਦਾ ਲਗਾਉਣਾ ਹੋ ਗਿਆ ਕੈਂਸਲ ਹੁਣ ਜੀ। ਤੇ ਇਹਨੂੰ ਕੱਲ੍ਹ ਨੂੰ ਪਹਿਲਾਂ ਸੈੱਟ ਕਰਕੇ ਫੱਟੇ ਨੂੰ ਸਾਰੇ ਨੂੰ, ਤੇ ਅੱਜ ਅਸੀਂ ਇਹਨੂੰ ਚੱਕ ਲਿਆ ਸਾਰਾ ਕੁਝ ਇੱਥੋਂ,
ਜਿੱਦਾਂ ਟੋਏ ਮੂਹਰੀਆਂ ਜਿਹੀਆਂ ਸਾਰੇ ਭਰਨੀਆਂ ਪੈਣੀਆਂ।
ਸਾਰਾ ਕੁਛ ਇਹਦਾ ਭਰਨਾ ਪੈਣਾ ਤੇ ਫਿਰ ਜਾ ਕੇ ਹੋਣਾ ਆ। ਇੱਕ ਫੱਟਾ ਉੱਦਾਂ ਵੀ ਬਹੁਤ ਪੁਰਾਣਾ ਆ, ਤੇ ਇਹ ਗੰਦਾ ਤਾਂ ਜ਼ਿਆਦਾ ਹੋਇਆ ਕਿ ਸਾਡਾ ਜਿਹੜਾ ਉੱਪਰੋਂ ਇੱਥੇ ਲੂੰਬੀ ਆ, ਲੂੰਬੀ ਦੇ ਉੱਪਰੋਂ ਨਾ ਪਾਣੀ ਆਉਂਦਾ, ਤੇ ਪਾਣੀ ਜਿਹੜਾ ਸਾਰਾ ਇਹਦੇ ਉੱਪਰ ਆ ਕੇ ਡਿੱਗਦਾ।
ਹਾਂ
ਉੱਪਰ ਫੱਟਾ ਵੀ ਰੱਖਿਆ, ਜ਼ਿਆਦਾ ਮੀਂਹ ਹੋਵੇ ਤਾਂ ਫਿਰ ਪਾਣੀ ਸਾਰਾ ਇਹਦੇ ਵਿੱਚ ਆਉਂਦਾ।
ਉਹ ਬਈ ਤੁਹਾਨੂੰ ਪ੍ਰੂਫ ਲੱਗੇ ਆ ਹੁਣ ਦੱਸਣ।
ਦਿਖਾਲ ਦਈਏ ਚੱਲ, ਇੱਦਾਂ ਨੰਬਰ ਢੱਕ ਲੈਂਦੇ ਹਾਂ। ਪਹਿਲੇ ਤਾਂ ਆਪਣਾ ਮੈਸੇਜ ਆਇਆ, ਦੀਦੀ ਨੇ ਲਿਖਿਆ ਕੱਲ੍ਹ ਜੋ ਤੁਹਾਨੂੰ ਰਿਸੀਵ ਹੋਵੇਗਾ ਪਾਰਸਲ ਉਹਦੇ 'ਚ ਕੀ ਟਵਿਸਟ ਆ। ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਚੈਟ ਆਪਾਂ ਪ੍ਰੋਪਰ ਨਹੀਂ ਦਿਖਾ ਸਕਦੇ।
ਔਰ ਵਿੱਚ ਵੀ ਸੀ ਬੇਬੀ ਦਾ ਕੱਪ, ਹਨਾ,
ਹਾਂ, ਬੇਬੀ ਦਾ ਕੱਪ ਸੀ ਉਹਦੇ ਆ ਲਿਖਿਆ ਵੀ ਨੀਚੇ ਬੇਬੀ ਦਾ ਕੱਪ ਆਹ ਹੀ ਦਿਖਾ ਲੈ ਇਕੱਲਾ ਬੇਬੀ ਦਾ ਕੱਪ।
ਕਿਵੇਂ ਦਾ ਆਇਆ ਦੀ? ਸੋਹਣਾ ਆ। ਹਾਂਜੀ, ਅਸੀਂ ਇਹਨਾਂ ਨੂੰ ਕਿਹਾ ਕਿ ਬਹੁਤ ਸੋਹਣਾ ਆ ਦੀਦੀ, ਬਲੌਗ ਵੀ ਪਾਇਆ ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ।
ਹਾਂਜੀ, ਬਹੁਤ ਸੋਹਣਾ। ਤੇ ਬਾਕੀ ਬਹੁਤ ਅਗਲੇ ਦਾ ਵੀ ਅਸੀਂ ਬਹੁਤਾ ਕੁਝ ਨਹੀਂ ਦਿਖਾ ਸਕਦੇ ਕਿਉਂਕਿ ਅਗਲੇ ਦੀ ਵੀ ਪ੍ਰਾਈਵੇਸੀ ਹੈ।
ਬਾਕੀ ਸਾਰੇ ਚੀਜ਼ਾਂ ਇਹਨਾਂ ਦੀਦੀ ਨੇ ਘੱਲੀਆਂ ਜਿੰਨੀਆਂ ਵੀ ਆਈਆਂ।
ਇੰਨਾ ਕਿ ਆਪਾਂ ਸੁਣਾਉਣਾ, ਸਾਨੂੰ ਬਹੁਤੀ ਸਫਾਈ ਦੇਣ ਦੀ ਕੋਈ ਲੋੜ ਨਹੀਂ ਹੈਗੀ। ਇਹ ਤਾਂ ਸਾਨੂੰ ਪਤਾ ਸਾਡੇ ਪਰਮਾਤਮਾ ਨੂੰ ਪਤਾ, ਅਸੀਂ ਝੂਠ ਬੋਲਦੇ ਸੱਚ ਬੋਲਦੇ ਹਾਂ। ਬਾਕੀ ਕਹਿਣ ਵਾਲਿਆਂ ਦਾ ਆਪਾਂ ਕੁਛ ਨਹੀਂ ਕਰ ਸਕਦੇ, ਉਹਨਾਂ ਦੀ ਮਜਬੂਰੀ ਆ ਕਹਿਣਾ ਉਹਨਾਂ ਦਾ। ਤੇ ਹੁਣ ਤੁਸੀਂ ਸਾਰੇ ਜਾਣੇ ਸਾਡੇ ਬਲੌਗ ਨੂੰ ਇੱਦਾਂ ਹੀ ਪਿਆਰ ਕਰਦੇ ਰਹੋ ਤੇ ਸਾਨੂੰ ਵਧੀਆ ਵਧੀਆ ਕਮੈਂਟ ਕਰਿਓ। ਤੇ ਆਪਾਂ ਜਿਨ੍ਹਾਂ ਨੂੰ ਨਹੀਂ ਸੀਗਾ ਕਿ ਤੁਸੀਂ ਆਪ ਪੈਕ ਕਰਦੇ, ਆਪਾਂ ਉਹਨਾਂ ਲਈ ਦਿਖਾ ਲਿਆ ਮਾੜਾ ਜਿਹਾ, ਆਪਣੇ ਚੈਟ ਕੀਤੀ ਆ, ਪਰ ਆਪਾਂ ਜ਼ਿਆਦਾ ਨਹੀਂ ਦਿਖਾ ਸਕਦੇ, ਇਸ ਕਰਕੇ ਤੁਸੀਂ ਹੁਣ ਇੱਧਰ ਬਾਂਦਰੀ ਨਾਲ ਗੱਲ ਕਰ ਸਕਦੇ ਹੋ, ਬੂਥੇ ਨਾਲ।
ਮੈਨੂੰ ਤੁਹਾਡੇ ਵੱਲ ਦੇਖ ਕੇ ਹਾਸਾ ਆਉਂਦਾ ਏ। ਤੇ ਮੈਂ ਕਿਹਾ ਸਫਾਈਆਂ ਕਿੱਦਾਂ ਦੇ ਦਿੰਦੇ ਆ, ਸਫਾਈਆਂ ਦੀ ਸਾਨੂੰ ਲੋੜ ਹੀ ਨਹੀਂ, ਕਿਉਂਕਿ ਸਾਨੂੰ ਪਤਾ ਆ ਕਿ ਅਸੀਂ ਸੱਚ ਬੋਲਦੇ ਆ। ਬਾਕੀ ਇੱਦਾਂ ਹੀ ਪਿਆਰ ਕਰਦੇ ਰਹੋ ਬਲੌਗਾਂ ਨੂੰ।
ਸਾਨੂੰ ਹਾਸਾ ਵੀ ਆਉਂਦਾ ਸੀਗਾ ਉੱਦਾਂ ਕਿ ਕੋਈ
ਹੱਸਣਾ ਹੀ ਬਣਦਾ ਹੈ ਬਈ, ਸਾਡਾ ਵੀ ਬਣਦਾ ਹੀ ਆ ਕਿ ਅਸੀਂ ਕਿਉਂ ਝੂਠ ਬੋਲਣਾ ਨਾ।
ਚਲੋ ਅਗਲੇ ਦਾ ਬਣਦਾ ਪੁੱਛਣਾ ਕਿ ਚਲੋ ਕਿ ਜਾਣ ਕੇ ਖਰੇ ਕਿ ਆਪ ਹੀ ਖਰੇ ਪੈਕ ਕਰੀ ਜਾਂਦੇ ਆ, ਬਟ ਅਸੀਂ ਆ ਕਿਹਦਾ ਆ?
ਹਾਂ, ਤੁਹਾਡਾ ਪੁੱਛਣਾ ਬਣਦਾ, ਸਾਡਾ ਹੱਸਣਾ ਬਣਦਾ। ਮੇਰਾ ਆ।
ਕੀ ਤੇਰਾ?
ਕੱਲ ਤੂੰ ਹੀ ਕਿਹਾ ਸੀ ਨਾ ਤੂੰ ਸਲੀਲ ਨਹੀਂ ਲੈ ਜਾਣਾ, ਆਪਣੇ ਲੈ ਜਾਣਾ, ਹੁਣ ਕਿਉਂ ਹੱਥ ਪਾਇਆ? ਇਹ ਕੰਮ ਨਹੀਂ।
ਭੁੱਖ ਲੱਗੀ ਆ, ਭੁੱਖ ਲੱਗੀ ਆ।
10 ਰੁਪਏ ਦੀ ਮੈਂ ਚੀਜ਼ ਕੋਈ ਪਹਿਲੀ ਵਾਰ ਲਈ ਤੇ ਉਹ ਵੀ ਲਈ ਜਾਂਦੀ।
ਚੱਲ ਮੈਂ ਬਣਾ ਕੇ ਦੇ ਦੇਣਾ ਤੈਨੂੰ, ਮੈਂ ਬਣਾਉਣਾ। ਤਾਂ ਤੂੰ ਵਾਧੂ ਲੈ ਆਂਦੀ ਇੱਕ ਦੋ ਪੈਕਟ ਹੋਰ।
ਉਹ ਵੀ ਫਾਇਦਾ ਸਾਰਾ ਤੂੰ ਹੀ ਲੈਣਾ। ਉਹ ਲੱਗੀ ਆ ਇਹ ਸਾਰਾ ਦੇਖੀ ਹੋਣਾ ਬਲੌਗ ਤੋਂ ਲਿਆ ਮੰਮੀ।
ਇੱਕ ਲੈਣ ਜਾਂ ਤਿੰਨ ਚਾਰ ਲੈ ਆਉਂਦੀ ਉਹਲੇ, ਇਹਨੇ ਇੱਕ ਨਾ ਕੀ ਹੋਣਾ,
ਇੱਕ ਹੀ ਪਾਇਆ ਉਹਨਾਂ ਨੇ, ਮੈਂ ਦੋ ਕਿਹਾ ਸੀ।
ਇੱਕ ਹੋਰ ਪਿਆ ਵਿੱਚ। ਮੈਂ ਤਾਂ ਆਪਣੇ ਲਈ ਬਣਾਉਣ ਗਿਆ ਇਕੱਲਾ, ਮੈਂ ਕਿਹਾ ਚੱਲ ਇੱਕ ਵਾਰੀ ਪੁੱਛ ਲੈਣਾ, ਦਿਖਾ ਦਿੰਦਾ ਫਿਰ ਵੀ।
ਫੜਾਓ ਇਧਰ, ਮੈਂ ਬਣਾਉਣਾ।
ਭਾਵੇਂ ਤੇਲ ਆ ਕੀ ਹੈ ਇਹ 'ਚ?
ਤੇਲ ਜਿਹਾ ਹੁੰਦਾ, ਹੋਰ ਕੀ।
ਮੱਖਣ ਹੁੰਦਾ ਕਹਿੰਦੇ ਇਹ 'ਚ ਖਰੇ।
ਮੱਖਣ 10 ਰੁਪਏ ਦੇ ਮੱਖਣ ਦਾ ਦੇਣਾ ਤੁਹਾਨੂੰ ਉਹਨਾਂ ਨੇ।
ਸਹਿ ਨੂੰ ਨਹੀਂ ਪਤਾ ਤਾਂ ਸਹਿ ਦੇਖੀ ਸਿੱਟ ਦੇ ਸਾਰਾ ਇਹਦੇ ਵਿੱਚ।
ਇਹ ਮੱਕੀ ਦਾਣੇ ਤਾਂ ਖਰਾਬ ਨਾ ਹੁੰਦਾ ਹੋਵੇ।
ਆਪਾਂ ਲਿਆਂਦੇ ਆ ਜੀ, ਇਹ ਬਾਹਰੋਂ ਨਹੀਂ ਆਏ। ਕਈ ਕਹਿੰਦੇ ਆ ਜੀ ਬਾਹਰੋਂ ਸਾਰਾ ਕੁਝ ਬਾਹਰੋਂ।
ਇਹਨੂੰ ਹੁਣ ਕੀ ਕਰਨਾ? ਢੱਕ ਦੋ ਇਹਨੂੰ ਸਾਰਾ।
ਟੱਕ ਦੇ, ਟੱਕ ਦੇ, ਉਹ ਲੈ ਲਾ, ਪੈ ਗਿਆ ਖਲਾਰਾ, ਦੇਖਿਆ ਉਹੀ ਪੰਗਾ ਪੈ ਗਿਆ ਨਾ ਜਿਹੜਾ ਮੈਂ ਕਹਿੰਦਾ ਜੀ। ਬਣ ਗਏ ਹਲਵਾਈ ਟਿੱਕੀ ਮਸਾਲਾ, ਇਹ ਬਣ ਗਏ ਆਪਣੇ ਭੁੜਪੜੇ। ਕੀ ਸਾਦੇ ਇਹਨੂੰ?
ਟਕ ਟਕ ਲੱਪੀ ਹੁਣ।
ਆਹ ਸੁਣੋ ਆਵਾਜ਼, ਕਿਹਨੂੰ ਕਿਹਨੂੰ ਪਿਆਰੇ ਲੱਗਦੇ। ਓਏ ਟੁੱਬੋ ਡਿੱਗ ਜਾਣੀ ਆ ਕੜਾਹੀ ਤੇਰੀ,
ਇੰਨਾ ਵੀ ਨੀ ਖਤਰਨਾਕ ਵਿੱਚ।
ਪਲੇਟ ਉੜ ਕੇ ਪੈਣੀ ਆ ਉਹ ਉਧਰ। ਰਹਿਣ ਦੇ, ਫੁੱਲ ਗੈਸ, ਫੁੱਲ ਗੈਸ ਤੇ ਹੋਣਾ। ਹਲਾਏ ਹੈ ਹੀ ਨੀ ਤੂੰ, ਮੇਰੇ ਕੱਚੇ ਰਹਿਣੇ ਕਈ ਇੱਧਰ ਦਾ ਹਿਲਾਉਣੇ ਹੀ ਪਹਿਲੇ ਵਿੱਚ ਸਾਰੇ। ਚੱਲ ਹੁਣ ਨਾ ਲਾਈ, ਹੋ ਗਏ ਹੁਣੇ, ਹੁਣ ਹੋ ਗਏ ਆ, ਹੋ ਗਏ ਆ।
ਆਦਾ ਪਲੇਟ ਹੀ ਆ ਜਾ, ਇੱਦਾਂ ਰੱਖਣੀ ਪਲੇਟ। ਤੁਸੀਂ ਪਲੇਟ ਹੀ ਨਹੀਂ ਸਹੀ ਰੱਖੀ।
ਪਲੇਟ ਦਿਖਾਈ ਜਾਣੀ ਪੁੱਠੀ ਸਿੱਧੀ। ਆ ਇਹਨੂੰ ਦੇਖ ਲਓ ਜੀ, ਮੂੰਹ ਕਿੱਲਾ ਵਰਗਾ ਕੀਤਾ।
ਉਹ ਫੇਰ ਉੱਡਦੀਆਂ।
ਚੱਲ ਬਸ ਕਰ, ਲੂਣੀਆਂ ਹੁਣ ਬਸ ਕਰ, ਹੱਲ ਵਾਲਾ ਕਰਤਾ ਕੰਮ ਹੋਈ। ਲੂਤੀਆਂ ਹਿਲਾ ਦੇ ਉਹਨਾਂ ਨੂੰ ਹੁਣ ਵੀ।
ਕਰਤਾ ਦੇਖਿਆ ਪਲੇਟ ਨੂੰ ਲਾਤਾ ਗਰਮ ਹੱਥ। ਪਾਗਲ ਆ ਤੂੰ।
ਨੱਚੀ ਲੱਗ ਗਈ ਤੁਹਾਡੀ ਹੋਰ।
ਕੋਲਗੇਟ ਲਾ ਕੇ ਆ ਤੇ ਛਾਲਾ ਪੈ ਜਾਣਾ।
ਇੰਨਾ ਵੀ ਨਹੀਂ ਹੋਇਆ। ਪਾ ਦੋ ਇਹਦੇ ਵਿੱਚ, ਕੀ ਕਰਦੇ ਆ?
ਤੇ ਦੇਗਾ ਨਾ
ਲੂਲੀਆਂ ਸਾਰੀਆਂ ਹੀ ਪਾ ਦੋ ਵਿੱਚ। ਛੱਡ ਦੋ।
ਜਾਂ ਮੈਨੂੰ ਪਾ ਲਾਂਦੇ ਜਾਂ ਤੂੰ ਪਾ ਲਾ।
ਤੁਸੀਂ ਕਿਉਂ ਹੱਥ ਲਾਇਆ ਜਦ ਮੈਂ ਕਰਨ ਦਈ ਆ? ਹਲਕ ਲੱਗਿਆ।
ਪਾਗਲ ਬਣਾ। ਭੁੱਖਿਆਂ ਕਰਦੀ ਆ, ਜਿੱਦਾਂ ਕੋਈ ਦੇਖਿਆ ਨਹੀਂ ਹੁੰਦਾ।
ਸਹੀ ਕਰਦੇ ਆ। ਚਾਰ ਖਿੱਲਾ ਬਣੀ ਆ। ਇਹ ਸਾਰਾ ਟੱਬਰ ਸਾਡੇ ਤੇ ਬਚਣੀ ਆ।
ਚੱਲ ਚੱਲ ਲੈ ਕੇ ਚੱਲ ਅੰਦਰ, ਭੁੱਖਿਆਂ ਕਰੀਏ। ਅੱਗੇ ਨੂੰ ਹੋ।
ਖਾ ਕੇ ਜਾਂਦੀ ਅੱਧੀਆਂ ਉਹ ਤੇ ਬਚਣੀਆਂ ਨਹੀਂ। ਹੱਥ ਲੂ ਲੋ, ਹੱਥ ਲੂ ਲੋ, ਲੂ ਲੋ, ਲੂ ਲੋ ਹੱਥ।
ਨਾ ਬਾਤ ਨਾ ਹੜਕਾ ਲਈ।
ਦੇਖੀ ਹੁਲਰੀ ਪੈਂਦੀ ਹੁਣ।
ਇਹ ਕਿੱਥੇ ਲਈਆਂ?
ਦੇ ਕੇ ਗਿਆ ਕੋਈ।
ਇਹ ਤੇ ਭਾਈ ਇੱਕ ਆਇਆ ਸੀ।
ਤਾਂ ਦੇ।
ਕਹਿੰਦਾ ਖਿੱਲਾ ਨੀ ਲੈਣੀ।
ਸਹਿਜ ਬੰਦ ਕਰ ਦੇ ਫੋਨ।
ਆਪੇ ਬਣਾਈਆਂ ਅੰਦਰ ਹੋਏ।
ਦਾਣੇ ਨਹੀਂ ਹੈਗੇ ਪਹਿਲੇ ਤੇ ਪਏ ਪੁਰਾਣੇ।
ਦਾਣੇ ਸੀਗੇ ਜਵਾਰ ਦੇ?
ਹਾਂ,
ਹੋਰ।
ਉਹ ਕਿੱਥੇ ਸੀਗੇ?
ਪੇਟੀ ਥੱਲੇ ਪਏ ਸੀ।
ਇੱਥੇ ਹੀ ਪਏ।
ਪੇਟੀ ਥੱਲੇ।
ਪੇਟੀ ਥੱਲੇ ਡਿੱਗੇ, ਝਾੜੂ ਨਾਲ ਕੱਢੇ, ਉਹਦੀਆਂ ਖਿੱਲਾਂ ਬਣ ਗਈਆਂ।
ਧੋ ਧੋ ਖਿੱਲਾਂ ਬਣਾਉਣੀਆਂ।
ਆਹ ਏਦਾਂ ਹੀ ਵੇਚਦੇ ਬਣਾ ਕੇ ਉਹ।
30 ਰੁਪਏ ਦਾ ਪੈਕਟ ਆਇਆ ਇੱਕ ਇੰਨਾ ਕੁ।
30 ਰੁਪਏ ਦਾ ਇੰਨਾ ਕੁ।
ਮੱਖਣ ਹੁੰਦਾ ਇਹਦੇ ਵਿੱਚ।
ਦਸਾਂ ਦੇ ਹੁੰਦਾ।
ਨਾ।
30 ਦੇ ਦਿੱਤਾ।
ਹਾਂ, ਕਿੱਦਾਂ ਆਈ?
ਕਹਿੰਦੀ ਮੈਂ ਰਹਿ ਗਈ।
ਦੇ ਦੇ ਦੇ। ਏ ਜੰਗੂ ਤਾਈ ਨੂੰ ਕੌਣ ਕੌਣ ਪਿਆਰ ਕਰਦਾ ਜੀ?
ਐਡੀਆਂ ਪਾੜ ਮੇਰੇ।
ਦੇਖੋ ਜੀ ਸਾਡੀ ਫੈਮਿਲੀ ਆ।
ਇਹ ਇੱਦਾਂ ਦੀ ਫੈਮਿਲੀ ਵਿੱਚ 50 ਪੈਕਟ ਚਾਹੀਦੇ ਆ।
ਸਹੀ ਗੱਲ ਆ।
ਇੰਨੇ ਕੁ ਤਾਂ ਆਊਗਾ।
ਇਹ ਅਸੀਂ ਆਪ ਲਿਆਂਦੇ ਭਰਾਵਾ ਖਿੱਲਾਂ ਪੈਟ।
10 ਰੁਪਏ ਪੈਕਟ ਲਿਆਂਦਾ।
ਇਹ ਵੀ ਕਹਿ ਦੇ ਬਾਹਰੋਂ ਆਇਆ, ਪਰ ਨਹੀਂ, ਜੋ ਬਾਹਰੋਂ ਆਇਆ ਉਹੀ ਬਾਹਰੋਂ ਕਹਿਣਾ।
ਤੂੰ ਹੀ ਕਿਹਾ ਅਗਲੇ ਕਹਿੰਦੇ ਝੂਠ ਬੋਲਦਾ ਪਿਆ ਸੀ।
ਕਹਿਣਾ ਇਹ ਵੀ ਬਾਹਰੋਂ ਆਇਆ ਹੋਣਾ, ਇਹ ਉੱਧਰ ਕਹੀ ਜਾਂਦੇ ਆਪਣਾ ਲਿਆਂਦਾ ਇਹਨੇ।
ਕਹਿੰਦਾ ਮੈਂ ਖਾਣਾ ਏਦਾਂ।
ਹੁੰਦੇ ਆ ਜਿੱਦਾਂ ਹੁਣ ਤੇਰੇ ਨਾਲ ਕੋਈ ਲੱਗਦੀ ਜਿਹੜੀ ਤੇਰੀ ਸਹੇਲੀ ਕੋਈ ਹੋਈ ਤੇਰਾ
ਆਹੋ। ਮੇਰਾ ਮੂਡ ਵੀ ਚੰਗਾ ਲੱਗਦਾ।
ਜਿਹੜੇ ਲਾਗਤ ਵਾਰੀ ਪਹਿਲੇ ਦੀ ਹੁੰਦੀ ਆ।
ਐਂ ਬਕਵਾਸ ਕਰਦੇ ਹੁੰਦੇ ਆ।
ਪਤਲੀਆਂ ਪਤਲੀਆਂ ਲੰਬੀਆਂ ਲੰਬੀਆਂ।
ਆ ਕਿ ਸੱਸ ਤੁਹਾਡੀ ਪਹਾੜਾਂ ਚੋਂ ਆ, ਪਹਾੜੀ ਏਰੀਏ ਚੋਂ ਆ। ਮੈਂ ਕਿ ਲੰਬੇ ਜਿਹੇ ਕੱਦ ਦੀ ਪਹਾੜਾਂ ਬੁੜੀਆਂ ਇਦਾਂ ਨਹੀਂ ਹੁੰਦੀਆਂ, ਗੋਰੀ ਚਿੱਟੀਆਂ।
ਸੱਚੀ ਲੰਬੀਆਂ ਗੋਰੇ ਚਿੱਟੀਆਂ ਹੁੰਦੀਆਂ।
ਹੁਣ ਦੱਸੋ ਤੁਸੀਂ ਪਹਾੜੀ ਏਰੀਏ ਚੋਂ? ਨਹੀਂ ਜੀ, ਮਾਤਾ ਸਾਡੀ ਹੈਗੀ ਆ ਰੰਧਾਵਿਆਂ ਤੋਂ।
ਰੰਧਾਵੇ ਤੋਂ ਆ, ਮਿਲ ਅੱਡੇ ਤੇ।
ਰੰਧਾਵਾ ਮਿਲ ਜੇਕਰ ਤੁਸੀਂ ਗੰਨਾ ਸਿੱਟਣ ਆਉਂਦੇ ਆ ਤਾਂ ਉੱਥੇ ਮੇਰੇ ਮੰਮੀ ਦੇ ਮਾਪੇ ਆ, ਮਾਪੇ ਹੀ ਆ ਕਿ ਨਾਨਕੇ, ਸਾਡੇ ਨਾਨਕੇ ਆ।
ਮੰਮੀ ਨੂੰ ਮਿਲ ਕੇ ਜਾਓ। ਮੰਮੀ ਉੱਧਰ ਲਿਆ
ਯੂਪੀ ਪਿੰਡ।
ਨਾ ਕੇ
ਮੈਂ ਆਪਣੀ ਦਾਦੀ ਨਾਲ ਰਹਿਣ ਗਈ ਸੀ ਕੱਲੀ।
ਤੂੰ ਕਿੱਥੋਂ ਰਹਿਣ ਚਲ ਗਈ ਏ?
ਤੂੰ ਕਾਹਦੇ ਤੋਂ ਤੇ ਗਈ ਸੀ?
ਮੈਂ ਗਈ ਸੀ, ਗਈ ਸੀ ਮੈਂ ਇੱਕ ਦਿਨ।
ਮੈਂ ਵੀ ਉੱਥੇ ਲੱਗੀ ਹਾਂ।
ਰਹਿਣ
ਕੱਲੀ।
ਝੂਠ ਘੱਟ ਬੋਲਿਆ ਵਾ।
ਨਹੀਂ।
ਉੱਦਾਂ ਬੋਲ ਜਾਂਦੀ ਹੈ।
ਆਹ ਕਰ
ਸਾਲ ਨਹੀਂ ਹੁੰਦੀ ਚੱਲ ਨਹੀਂ ਹੁੰਦੀ।
ਨਹੀਂ ਨਹੀਂ, ਉਹ ਫਿਰ ਗਾਤਾ ਸੀਗਾ ਉੱਥੇ।
ਆਹ ਦੇਖਿਓ, ਹਾਂ ਆਹ ਦੇਖਿਓ।
ਮੈਂ ਦਾਦਾ ਕਿੱਦਾਂ ਬਣਨਾ, ਇੱਧਰ ਕਰ ਮੇਰੇ ਵੱਲ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਕਰ ਦੇਣਾ ਇਹਨੂੰ ਪਲਾਈ। ਆ ਕਰਤਾ ਪਲਾਈ ਇਹਦੇ ਵਿੱਚ, ਸਾਰਾ ਕੁਝ ਕੱਢ ਲੈਣਾ ਤੇਲ ਤੂਲ ਇਹਦੇ ਵਿੱਚੋਂ, ਐ ਨਾ ਝਾੜ ਲੈਣਾ ਸਾਰਾ।
ਇਹ ਕੁੜੀ ਕੱਢ ਛੱਡਿਆ ਸੀ। ਆਹੋ।
ਆ ਲਓ ਜੀ, ਇੱਦਾਂ ਪਾ ਲੈਣਾ ਸਾਰਾ।
ਇੱਦਾਂ ਪਾ ਕੇ ਇਹਨੂੰ ਆਪਾਂ ਇੱਦਾਂ ਹਿਲਾ ਲੈਣਾ ਪਹਿਲੇ ਇੱਦਾਂ, ਠੀਕ ਹੈ ਜੀ। ਇਹਨੇ ਹਿਲਾਇਆ ਨਹੀਂ ਸੀਗਾ ਤੇ ਉਹਦੇ ਕਰਕੇ ਜਿਹੜੇ ਵਿੱਚ ਕੱਚੇ ਇਹਦੇ ਪਰਾਤਾਂ ਨੂੰ ਢੱਕਣਾ ਸੀ। ਇਹਨੂੰ ਅਸੀਂ ਹੁਣ 2 ਮਿੰਟ ਦੇ ਲਈ ਰੱਖ ਦੇਣਾ ਆ।
ਬਣ ਕੇ ਤਿਆਰ ਹੋ ਗਏ ਆ, ਹੁਣ ਕੱਢ ਕੇ ਦਿਖਾਉਂਦੇ ਆ। ਬਈ ਆਹ ਦੂਜੀ ਵਾਰੀ ਤਿਆਰ ਹੋਏ, ਮੇਰੇ ਵਾਰੀ ਤਾਂ ਸੱਚ ਹੀ ਗਲਤੀ ਹੋਈ ਸੀ।
ਪਲੇਟ ਕਿੰਨੀ ਨਿਕਲੀ।
ਫਿਰ ਭੁੱਖ, ਫਿਰ ਉਹ ਨਿਗਾਹ ਲੱਗ ਗਈ ਸੀ ਨਾ, ਤੁਸੀਂ ਤਾਂ ਭੁੱਖ ਖਿਲਾਰਤੀ
ਠੀਕ ਹੈ, ਪੌਪਕੌਰਨ ਮੇਰੇ ਕੋ ਬਣਾ ਦੇ ਇੱਧਰ, ਮੇਰੇ ਕੋ ਬਣਾ, ਮੈਂ ਪਤਾ ਮੈਨੂੰ ਵੀ ਕੋਈ ਦੇਖ ਲੂਗਾ ਤੇਰੇ ਕਰਕੇ।
ਬਣਾਈ ਹੁਣ। ਮੈਂ ਸਿੰਪਲ ਆ ਉਹਦੇ ਜਿਹੜਾ ਪਹਿਲਾਂ ਹੁੰਦੀ।
ਮੈਂ ਸੈਂਪਲ ਹੀ ਆ,
ਐ ਕੋਲਾ ਪਿਆ ਮੋਬਾਈਲ।
ਹੋਰ ਤਾਂ ਮੈਂ ਸੈਂਪਲ ਹੀ ਹੁੰਦਾ ਵੀ ਆ।
ਬਾਕੀ ਦੀਦੀ ਇੰਨਾ ਪਿਆਰ ਕਰਦੇ ਆ, ਸਾਰੇ ਜਾਣੇ ਇੱਦਾਂ ਹੀ ਪਿਆਰ
ਤੇ
ਜਿੱਦਾਂ ਅੱਗੇ ਲਾਉਂਦੀ ਉਦਾਂ ਹੀ ਲੈ ਜਿੱਦਾਂ
ਕਰਦੇ ਰਹੋ। ਇੰਨਾ ਕਮੈਂਟ ਵਧੀਆ ਕਰਦੇ ਤੁਸੀਂ ਸਾਰੀ ਜਾਣੀ ਫੈਮਿਲੀ ਸਾਡੀ, ਤੇ ਸਾਨੂੰ ਇੱਦਾਂ ਸਪੋਰਟ ਕਰਦੇ ਰਹੋ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜਿਹਨਾਂ ਨੇ ਨਹੀਂ ਕੀਤਾ ਹੈਗਾ, ਤੇ ਪਿਆਰਾ ਜਿਹਾ ਕਮੈਂਟ ਕਰਿਓ। ਅਗਰ ਕਿਸੇ ਨੂੰ ਕੋਈ ਡਾਊਟ ਆ ਤੇ ਕਮੈਂਟ ਕਰ ਸਕਦੇ ਆ, ਅਸੀਂ ਹਮੇਸ਼ਾ ਹੀ ਕਹੀਦਾ ਆ, ਤੇ ਕਈ ਆਪਾਂ ਡਾਊਟ ਸਾਰਿਆਂ ਦੀ ਕਲੀਅਰ ਕਰੀਦੇ ਵੀ ਆ। ਤੇ ਇੱਥੇ ਆਪਾਂ ਬਲੌਗ the and ਕਰਦੇ ਆ। Bye bye,
bye bye, next blog ਦੇਖਿਓ ਕਿੱਦਾਂ ਦਾ ਆ ਰਿਹਾ ਫੇਰ।
ਕੱਲ ਆਓ।